ਪੰਜਾਬ ਮੁਲਾਜ਼ਮ ਪੈਨਸ਼ਨਰਜ਼ ਸਾਂਝਾ ਫਰੰਟ ਜ਼ਿਲ੍ਹਾ ਮੋਗਾ ਦੇ ਸੱਦੇ ਤੇ ਵੱਡੀ ਗਿਣਤੀ ਵਿੱਚ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੀ ਸ਼ਹੀਦ ਨਛੱਤਰ ਸਿੰਘ ਧਾਲੀਵਾਲ ਭਵਨ ਮੋਗਾ ਵਿਖੇ ਇਕੱਤਰਤਾ ਹੋਈ। ਇਸ ਮੌਕੇ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦਿਆਂ ਭਜਨ ਸਿੰਘ ਗਿੱਲ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਜਿੱਥੇ ਅਣਗੌਲਿਆਂ ਕਰ ਰਹੀ ਹੈ, ਉੱਥੇ ਹੀ ਲੋਕਾਂ ਨੂੰ ਵੀ ਕੁਝ ਨਹੀਂ ਦੇ ਰਹੀ, ਸਗੋਂ ਲੋਕਾਂ ਉੱਤੇ ਵੱਖ-ਵੱਖ ਤਰ੍ਹਾਂ ਦੇ ਟੈਕਸ ਲਾਏ ਜਾ ਰਹੇ ਹਨ। ਲੋਕਾਂ ਨੂੰ ਸਹੂਲਤਾਂ ਦੇਣ ਦਾ ਡਰਾਮਾ ਕੀਤਾ ਜਾ ਰਿਹਾ ਹੈ। ਇਸ ਮੌਕੇ ਸ਼ਹੀਦ ਨਛੱਤਰ ਸਿੰਘ ਧਾਲੀਵਾਲ ਭਵਨ ਤੋਂ ਮੁੱਖ ਮੰਤਰੀ ਦਾ ਪੁਤਲਾ ਚੁੱਕ ਕੇ ਮੋਗਾ ਦੇ ਮੁੱਖ ਚੌਂਕ ਤੱਕ ਰੋਸ ਮਾਰਚ ਕੀਤਾ ਗਿਆ। ਉਪਰੰਤ ਪੰਜਾਬ ਸਰਕਾਰ ਖਿਲਾਫ ਰੋਹ ਭਰਪੂਰ ਨਾਅਰੇਬਾਜ਼ੀ ਕਰਦਿਆਂ ਮੁੱਖ ਮੰਤਰੀ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਆਗੂਆਂ ਨੇ ਦੱਸਿਆ ਕਿ ਸਮੁੱਚੇ ਮੁਲਾਜ਼ਮਾਂ ਅਤੇ ਪੈਨਸ਼ਨਰਜ਼ ਸਾਂਝਾ ਫਰੰਟ ਪੰਜਾਬ ਵੱਲੋਂ 3 ਸਤੰਬਰ ਨੂੰ ਚੰਡੀਗੜ੍ਹ ਵਿਖੇ ਵਿਸ਼ਾਲ ਰੋਸ ਰੈਲੀ ਕੀਤੀ ਜਾਵੇਗੀ।
ਵਿੱਚ ਕੀਤਾ ਜਾਣ ਵਾਲਾ ਝੰਡਾ ਮਾਰਚ ਪੋਸਟਪੋਨ ਕੀਤਾ। ਜੁਆਇੰਟ ਫਰੰਟ ਨੇ ਬਾਈਕਾਟ ਕਰਤਾ। 3 ਸਤੰਬਰ ਨੂੰ ਚੰਡੀਗੜ੍ਹ ਜਾਂ ਮੋਹਾਲੀ ਵਿਖੇ ਜਗ੍ਹਾ ਫਿਕਸ ਕੀਤੀ ਜਾਏਗੀ, ਸਟੇਟ ਲੈਵਲ ਦਾ ਐਕਸ਼ਨ ਕਰਾਂਗੇ। ਦੇਖੋ ਵੀਰੋ, ਜੇ ਮੰਗਾਂ ਦੀ ਗੱਲ ਕਰੀਏ, ਜਦੋਂ ਦੀ ਸਰਕਾਰ ਫਾਰਮ ਵਿੱਚ ਆਈ ਹੈ, ਇੱਕ ਵੀ ਮੰਗ ਪੂਰੀ ਨਹੀਂ ਕੀਤੀ। ਲੇਕਿਨ ਇਸ਼ਤਿਹਾਰਾਂ ਰਾਹੀਂ, ਤਕਰੀਰਾਂ ਰਾਹੀਂ, ਪਬਲਿਕ ਵਿੱਚ ਦਿੱਤੇ ਹੋਏ ਭਾਸ਼ਣਾਂ ਰਾਹੀਂ ਇੱਥੋਂ ਦੀ ਸਰਕਾਰ ਵਾਰ-ਵਾਰ ਪਖੰਡ ਕਰ ਰਹੀ ਹੈ ਕਿ 40-50 ਹਜ਼ਾਰ ਲੋਕਾਂ ਨੂੰ ਅਸੀਂ ਰੁਜ਼ਗਾਰ ਦੇ ਦਿੱਤਾ ਹੈ, ਮਹਿੰਗਾਈ ਤੇ ਕੰਟਰੋਲ ਕਰ ਲਿਆ ਹੈ, ਇਨਫਰਾਸਟ੍ਰਕਚਰ ਅਸੀਂ ਵਧੀਆ ਬਣਾ ਰਹੇ ਹਾਂ, ਬਹੁਤ ਸਾਰਾ ਕਰੋੜਾਂ ਰੁਪਈਆ ਅਸੀਂ ਕਾਰਪੋਰੇਟ ਅਮੀਰ ਲੋਕਾਂ ਦੇ ਅਸੀਂ ਪੰਜਾਬ ਦੇ ਵਿੱਚ ਨਿਵੇਸ਼ ਕਰਨ ਵੱਲ ਨੂੰ ਵਧ ਰਹੇ ਹਾਂ। ਹੁਣ ਵੀ ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਨੰਦੇੜ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਦਾ ਫਿਰਦਾ ਹੈ, ਦੂਜੇ ਪਾਸੇ ਕਾਰਪੋਰੇਟ ਘਰਾਣਿਆਂ ਨਾਲ ਮੀਟਿੰਗਾਂ ਕਰਕੇ ਨਿਵੇਸ਼ ਦੀਆਂ ਗੱਲਾਂ ਕਰਦਾ ਹੈ। ਇਸ ਤਰੀਕੇ ਦੇ ਨਾਲ ਹੁਣ ਤੱਕ ਪੰਜਾਬ ਸਰਕਾਰ ਜਿਹੜੀ ਹੈ, ਉਹ ਰਿਮੋਟ ਕੰਟਰੋਲ ਨਾਲ ਚੱਲ ਰਹੀ ਹੈ। ਦਿੱਲੀ ਦਾ ਕੇਜਰੀਵਾਲ ਉਸ ਰਿਮੋਟ ਕੰਟਰੋਲ ਦੀ ਚਾਬੀ ਲਈ ਬੈਠਾ ਹੈ। ਪੰਜਾਬ ਦਾ ਖਜ਼ਾਨਾ ਬਾਹਰਲੀਆਂ ਸਟੇਟਾਂ ਦੇ ਵਿੱਚ ਪਾਰਟੀ ਦੀ ਮਜ਼ਬੂਤੀ ਵਾਸਤੇ ਬੜੀ ਬੇਰਹਿਮੀ ਨਾਲ ਖਰਚਿਆ ਜਾ ਰਿਹਾ ਹੈ ਔਰ ਪੰਜਾਬ ਦੇ ਆਵਾਮ ਦੀਆਂ ਜਿੰਨੀਆਂ ਅਹਿਮ ਮੰਗਾਂ, ਚਾਹੇ ਉਹ ਕਿਸਾਨੀ ਦੀਆਂ, ਚਾਹੇ ਮਜ਼ਦੂਰਾਂ ਦੀਆਂ, ਚਾਹੇ ਮੁਲਾਜ਼ਮਾਂ ਦੀਆਂ, ਚਾਹੇ ਪੈਨਸ਼ਨਰਾਂ ਦੀਆਂ, ਇੱਕ ਵੀ ਮੰਗ ਵੱਲ ਕੋਈ ਕਦਮ ਨਹੀਂ ਵਧਾਇਆ ਜਾ ਰਿਹਾ। ਬਹੁਤ ਦੁੱਖ ਦੀ ਗੱਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਮੁਸਤੈਦੀ ਦੇ ਨਾਲ ਏਕੇ ਦਾ ਸਬੂਤ ਦਿੰਦਿਆਂ ਹੋਇਆਂ ਜਿਹੜਾ ਵੀ ਘੋਲ ਉਲੀਕਿਆ ਜਾਏਗਾ, ਮੈਂ ਸਾਰੀਆਂ ਧਿਰਾਂ ਦੇ ਇਮਾਨਦਾਰ ਲੀਡਰਜ਼ ਨੂੰ ਗੁਜ਼ਾਰਿਸ਼ ਕਰਾਂਗਾ ਕਿ ਆਪਾਂ ਹੁਣ ਕੋਟਿਆਂ ਕਾਟਿਆਂ ਨੂੰ ਭੁੱਲ ਜਾਈਏ। ਜਿੰਨੇ ਵੀ ਆਪਣੇ ਸਾਥੀ ਸਰਗਰਮ ਨੇ ਜਾਂ ਜਿਹੜੇ ਹਾਲੇ ਘੋਲਾਂ ਵਿੱਚ ਸ਼ਮੂਲੀਅਤ ਨਹੀਂ ਕਰ ਰਹੇ, ਉਹਨਾਂ ਨੂੰ ਮੋਟੀਵੇਟ ਕਰਕੇ ਘੋਲਾਂ ਦੇ ਵਿੱਚ ਇੰਡਲਜ ਕਰੀਏ ਤਾਂ ਕਿ ਸਰਕਾਰ ਦਾ ਨੱਕ ਵਿੱਚ ਦਮ ਲਿਆ ਸਕੀਏ ਔਰ ਆਪਣੀਆਂ ਮੰਗਾਂ ਦੀ ਪੂਰਤੀ ਵੱਲ ਵਧ ਸਕੀਏ।
ਦੱਬ ਕੇ ਪਿੱਟੋ, ਹਾਏ ਹਾਏ। ਹਾਏ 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 ਹਾਏ। ਅਜੇ ਵੀ ਸੁਣਿਆ, ਹਾਏ ਹਾਏ। ਹਾਏ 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 ਹਾਏ।
ਹੇਰਾ ਫੇਰੀ ਨਹੀਂ ਕਰੇਂਗੇ। ਕਰਾਂਗੇ ਤੇਰੀ ਕੁਰਸੀ ਤੋਂ। ਖਿੱਚ ਲਵਾਂਗੇ ਕੁਰਸੀ ਤੋਂ।
ਆਪਣੇ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਯਾਰ, ਹੱਕ ਦਾ, ਆਪਾਂ ਹੱਕ ਮੰਗਦੇ ਆਂ।
ਦੁੱਕੀ ਦੁੱਕੀ ਚੱਕ ਦਿਆਂਗੇ। ਪੰਜਾਬ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ 420।
ਪੰਜਾਬ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ 420।
ਝੂਠੇ ਮੁੱਖ ਮੰਤਰੀ ਨੇ ਕੀਤਾ ਕੀ?
ਹੇਰਾ ਫੇਰੀ 420।
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੇਈਮਾਨ ਵਿੱਤ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਲਾਜ਼ਮ ਪੈਨਸ਼ਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੰਗ ਮੰਗ ਕੇ ਦੇਖ ਲਿਆ।
ਜ਼ੋਰ ਅਜ਼ਮਾ ਕੇ ਦੇਖਾਂਗੇ।
ਮੰਗ ਮੰਗ ਕੇ ਦੇਖ ਲਿਆ।
ਜ਼ੋਰ ਅਜ਼ਮਾ ਕੇ ਦੇਖਾਂਗੇ।
ਕੱਚੇ ਕਾਮੇ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਡੀਏ ਦੀਆਂ ਕਿਸ਼ਤਾਂ ਰਿਲੀਜ਼ ਕਰੋ।
ਰਿਲੀਜ਼ ਕਰੋ, ਰਿਲੀਜ਼ ਕਰੋ।
ਸਾਡਾ ਬਕਾਇਆ ਰਿਲੀਜ਼ ਕਰੋ।
ਰਿਲੀਜ਼ ਕਰੋ, ਰਿਲੀਜ਼ ਕਰੋ।
2.59 ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
200 ਤੇ ਪੈਨਸ਼ਨਾਂ ਸੋਧੀਆਂ ਜਾਣ।
ਸੋਧੀਆਂ ਜਾਣ, ਸੋਧੀਆਂ ਜਾਣ।
ਪੈਨਸ਼ਨ
ਆ ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ? ਕਰੋ ਸਿਆਪਾ! ਕਰੋ ਸਿਆਪਾ! ਕਰੋ ਸਿਆਪਾ! ਦੱਬ ਕੇ ਪਿੱਟੋ! ਦੱਬ ਕੇ ਪਿੱਟੋ! ਅੱਧੇ ਸੈਂਕੜਾ! ਓਏ ਅੱਧੇ ਸੈਂਕੜਾ! ਮਰ ਗਿਆ ਮਾਮਾ! ਡੀਏ ਨਹੀਂ ਦਿੰਦਾ! ਹਾਏ ਹਾਏ! ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜ਼ਿੰਦਾਬਾਦ!
ਪੰਜਾਬ ਗੌਰਮੈਂਟ ਨੇ ਪਿਛਲੇ ਲੰਮੇ ਸਮੇਂ ਤੋਂ ਜਦੋਂ ਵੀ ਮੁਲਾਜ਼ਮਾਂ ਜਾਂ ਪੈਨਸ਼ਨਰ ਨੇ ਕੋਈ ਘੋਲ ਉਲੰਭਿਆ, ਉਹਦੇ ਵਿੱਚ ਮੀਟਿੰਗਾਂ ਦਾ ਡੇਟ ਨਿਸ਼ਚਿਤ ਕੀਤੀ। ਲੇਕਿਨ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਮੌਜੂਦਾ ਮੁੱਖ ਮੰਤਰੀ ਨੇ 25 ਜੁਲਾਈ ਦੀ ਮੀਟਿੰਗ ਤੈਅ ਕੀਤੀ, 25 ਨੂੰ ਚੱਕ ਕੇ 2 ਅਗਸਤ ਤੇ ਲੈ ਗਏ, 2 ਅਗਸਤ ਤੋਂ ਬਾਅਦ 22 ਅਗਸਤ ਦੀ ਕਰਤੀ, ਉਸ ਤੋਂ ਬਾਅਦ ਇਹੀ ਮੀਟਿੰਗ ਹੁਣ 12 ਸਤੰਬਰ ਨੂੰ ਕਰਨ ਜਾ ਰਹੇ ਆ। ਲੇਕਿਨ ਅਸੀਂ 1 ਜੁਲਾਈ ਦੀ ਮੀਟਿੰਗ ਜੋ ਕਿ ਫਗਵਾੜਾ ਦੀ ਧਰਤੀ ਤੇ ਕਬਾਨਾ ਪੈਲਸ ਵਿੱਚ ਹੋਈ ਸੀ, ਉਸ ਮੀਟਿੰਗ ਵਿੱਚ ਮੁੱਖ ਮੰਤਰੀ ਨੂੰ ਵਾਰ-ਵਾਰ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਮਸਲਿਆਂ ਦਾ ਹੱਲ ਕਰਨ ਵਾਸਤੇ ਸਿਰਫ ਤੇ ਸਿਰਫ ਤੁਹਾਡੀ ਮੌਜੂਦਗੀ ਵਿੱਚ ਮੀਟਿੰਗ ਕਰਾਂਗੇ, ਅਸੀਂ ਕਿਸੇ ਹੋਰ ਮੰਤਰੀ ਸੰਤਰੀ ਨਾਲ ਮੀਟਿੰਗ ਨਹੀਂ ਕਰਾਂਗੇ। ਬੇਈਮਾਨ ਮੁੱਖ ਮੰਤਰੀ ਨੇ ਉੱਥੇ ਪੰਜ ਛੇ ਵਾਰੀ ਬਾਹਾਂ ਖੜੀਆਂ ਕਰਕੇ ਸਾਡੇ ਨਾਲ ਵਾਅਦਾ ਕੀਤਾ ਕਿ ਆਉਣ ਵਾਲੇ ਸਮੇਂ ਵਿੱਚ ਮੈਂ ਤੁਹਾਡੇ ਨਾਲ ਮੀਟਿੰਗ ਕਰਾਂਗਾ ਔਰ ਕੱਲੀ ਕੱਲੀ ਮੰਗ ਤੁਹਾਡੀ ਦਾ ਨੇਪਰੇ ਚਾੜ੍ਹਾਂਗਾ। ਪਰੰਤੂ ਅਫਸੋਸ ਕਿ ਹੁਣ ਉਹਨੇ ਸਬ ਕਮੇਟੀ ਬਣਾਤੀ। ਅਸੀਂ ਕਿਸੇ ਸਬ ਕਮੇਟੀ ਨਾਲ ਕੋਈ ਮੀਟਿੰਗ ਨਹੀਂ ਕਰਾਂਗੇ। 2.5 ਸਾਲ ਪਹਿਲਾਂ ਵਾਲਾ ਜੋ ਮਸੂਦਾ ਹੈ, ਉਹੀ ਸਰਕਾਰ ਨਵਾਂ ਪੈਦਾ ਕਰ ਰਹੀ ਹੈ। ਕਿਸੇ ਕੈਬਨਿਟ ਕਮੇਟੀ ਕੋਲੇ ਕੋਈ ਇਹੋ ਜਿਹੀ ਪਾਵਰ ਨਹੀਂ ਹੈ ਜੋ ਕਿ ਮੰਗਾਂ ਦਾ ਨਿਪਟਾਰਾ ਮੌਕੇ ਤੇ ਕਰ ਸਕੇ। ਜਿਹੜੀਆਂ ਵੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਹੈ, ਜਿਵੇਂ ਕੱਚੇ ਮੁਲਾਜ਼ਮ ਪੱਕੇ ਕਰਨੇ ਆ ਜਾਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ ਹੈ, ਪੈਨਸ਼ਨਾਂ ਦਾ 2.59 ਲਾਗੂ ਕਰਨਾ ਹੈ, ਨੋਸ਼ਨਲ ਆਧਾਰ ਤੇ ਪੈਨਸ਼ਨਾਂ ਸੋਧਣੀਆਂ ਹੈ, ਡੀਏ ਦੀਆਂ ਕਿਸ਼ਤਾਂ ਰਿਲੀਜ਼ ਕਰਨੀਆਂ ਹੈ, ਡੀਏ ਦਾ ਬਕਾਇਆ ਰਿਲੀਜ਼ ਕਰਨਾ ਹੈ, 1/1/16 ਤੋਂ 30/6/21 ਦਾ ਬਕਾਇਆ ਰਿਲੀਜ਼ ਕਰਨਾ ਹੈ। ਇਹਨਾਂ ਸਾਰੀਆਂ ਮੰਗਾਂ ਦੀ ਪੂਰਤੀ ਕਰਨ ਵਾਸਤੇ ਮੈਂ ਸਮਝਦਾ ਕਿ ਕਿਸੇ ਮੀਟਿੰਗ ਕਰਨ ਦੀ ਲੋੜ ਨਹੀਂ ਹੈ। ਜਦੋਂ ਵੀ ਸਰਕਾਰਾਂ ਮੀਟਿੰਗਾਂ ਕਰਦੀਆਂ, ਉਹ ਮੰਗਾਂ ਨਾ ਮੰਨਣ ਕਰਕੇ ਕਮੇਟੀਆਂ ਬਣਾ ਕੇ ਮੰਗਾਂ ਨੂੰ ਲਟਕਾਉਣ ਦਾ ਮਨਸੂਬਾ ਬਣਾਉਂਦੀਆਂ। ਅਸੀਂ ਸਰਕਾਰ ਦੀ ਇਸ ਕਾਰਵਾਈ ਨੂੰ ਮੁੱਢੋਂ ਰੱਦ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ 3 ਸਤੰਬਰ ਨੂੰ ਚੰਡੀਗੜ੍ਹ ਦੀ ਧਰਤੀ ਤੇ ਲਾਮਿਸਾਲ ਮਹਾਂ ਰੈਲੀ ਕਰਕੇ ਸਰਕਾਰ ਦੀ ਨੀਂਦ ਹਰਾਮ ਕਰਾਂਗੇ। ਮੈਂ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਕੋਲੋਂ ਵੀ ਇਹੀ ਤਵੱਕੋ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਆਰ ਪਾਰ ਦੀ ਲੜਾਈ ਹੋਣ ਜਾ ਰਹੀ ਹੈ ਔਰ ਸਾਰੇ ਮੁਲਾਜ਼ਮ ਤੇ ਪੈਨਸ਼ਨਰ ਉਸ ਵਿੱਚ ਆਪਣਾ ਬਣਦਾ ਹਿੱਸਾ ਜ਼ਰੂਰ ਪਾਉਣ।
ਅੱਜ ਅਸੀਂ ਮੁੱਖ ਮੰਤਰੀ ਦਾ ਪੁਤਲਾ ਤਾਂ ਫੂਕਿਆ ਕਿਉਂਕਿ ਜਦੋਂ ਦੀ ਸਰਕਾਰ ਬਣੀ ਹੈ, ਇਹਨੇ ਲੋਕਾਂ ਦੀ ਇੱਕ ਵੀ ਮੰਗ ਨਹੀਂ ਪੂਰੀ ਕੀਤੀ, ਸਿਵਾਏ ਮਸਕਰੀਆਂ ਤੇ ਚੁਟਕਲੇ ਨਾਲ ਲੋਕਾਂ ਨੂੰ ਹੱਸਾ ਰਿਹਾ ਹੈ। ਹੁਣ ਚਾਹੇ ਭਰਤੀ ਦੀ ਗੱਲ ਕਰੀਏ, ਚਾਹੇ ਮੁਲਾਜ਼ਮਾਂ ਦੀਆਂ ਮੰਗਾਂ ਦੀ ਗੱਲ ਕਰੀਏ, ਇਹਨੇ ਕੋਈ ਮੰਗ ਨਹੀਂ ਮੰਨੀ। ਹੁਣ ਰਹਿੰਦੀ ਖੂੰਹਦੀ ਕਸਰ ਇਹਨੇ ਹੁਣ ਕੱਢੀ ਹੈ ਕਿ ਜਿਹੜੀਆਂ ਮੀਟਿੰਗਾਂ ਹੈਗੀਆਂ, ਮੀਟਿੰਗਾਂ ਦੇ ਵਿੱਚ ਉਲਝਾਇਆ ਮੁਲਾਜ਼ਮਾਂ ਨੂੰ। 1 ਤਰੀਕ ਨੂੰ ਇਹਨਾਂ ਮੀਟਿੰਗ ਹੋਈ ਸੀਗੀ, ਤਾਂ ਇਹਨੇ ਕਿਹਾ ਸੀ ਮੈਂ ਤੁਹਾਡੀਆਂ ਮੰਗਾਂ ਸਾਰੀਆਂ ਜਾਇਜ਼ ਆ, ਮੰਨ ਲਵਾਂਗਾ, ਪਰ ਉਹ ਮੀਟਿੰਗ ਬਾਰ-ਬਾਰ ਪੋਸਟਪੋਨ ਕੀਤੀ ਗਈ ਹੈ, ਉਹ ਹੁਣ ਤੱਕ ਵੀ ਨਹੀਂ ਹੋ ਰਹੀ। ਹੁਣ ਸਾਨੂੰ ਉਹਨਾਂ ਤੋਂ ਕੋਈ ਆਸ ਨਹੀਂ। ਹੁਣ ਮੀਟਿੰਗ ਇਹਨੇ ਆਪ ਕਰਨ ਦੀ ਬਜਾਏ ਸਗੋਂ ਇਹਦੇ ਨਾਲ ਆਪਣੇ ਨਾਲ ਸਬ ਕਮੇਟੀ ਬਣਾਤੀ ਵੀ ਉਹਦੇ ਨਾਲ ਮੀਟਿੰਗ ਕਰੋ। ਉਹਦੇ ਨਾਲ ਮੀਟਿੰਗ ਕਰਨ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ, ਕਿਉਂਕਿ ਉਹਨਾਂ ਕੋਲ ਪਾਵਰ ਕੋਈ ਨਹੀਂ। ਇਹ ਸਿਰਫ ਇਹਨਾਂ ਨੂੰ ਟਰਕਾਉਣਾ ਚਾਹੁੰਦਾ ਹੈ। ਇਸ ਕਰਕੇ ਹੁਣ ਫੈਸਲਾ ਕੀਤਾ ਹੈ ਕਿ ਇਹ ਮੰਗਾਂ ਅਸੀਂ ਸੰਬੰਧੀ ਇਹਨਾਂ ਮੀਟਿੰਗ ਕਰਨੀ ਨਹੀਂਗੀ, ਅਸੀਂ ਆਪਣਾ ਜ਼ੋਰ ਲਾਵਾਂਗੇ, ਇਹ ਆਪਣਾ ਜ਼ੋਰ ਲਾ ਲਵੇ ਤੇ ਜਿਵੇਂ ਵੀ ਇਹ ਦੇਖਣਾ ਅਸੀਂ ਇਲੈਕਸ਼ਨ 'ਚ ਦੇਖਾਂਗੇ ਇਹਨਾਂ।
ਇਹ ਪੁਤਲਾ ਜੀ ਪੰਜਾਬ ਅਤੇ ਯੂਟੀ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਜ਼ਿਲ੍ਹਾ ਮੋਗਾ ਵੱਲੋਂ ਜਿਹੜੀ 22 ਸਤੰਬਰ ਨੂੰ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਦਿੱਤੀ ਸੀ, ਉਹ ਮੀਟਿੰਗ ਇੱਕ ਵਾਰ ਫੇਰ ਸੱਤਵੀਂ ਵਾਰ ਹੈ ਜਿਹੜੀ ਉਹ ਪੋਸਟਪੋਨ ਕਰਕੇ ਜਿਹੜੀ ਇੱਕ ਸਬ ਕਮੇਟੀ ਦਾ ਜਿਹੜਾ ਗਠਨ ਕੀਤਾ ਤੇ ਸਬ ਕਮੇਟੀ ਨਾਲ 12 ਸਤੰਬਰ ਦੀ ਜਿਹੜੀ ਮੀਟਿੰਗ ਰੱਖੀ ਹੈ ਤੇ ਜਿਹਦੇ ਕਾਰਨ ਮੁਲਾਜ਼ਮ ਤੇ ਪੈਨਸ਼ਨਰ ਤੇ ਸਮੂਹ ਕੇਡਰ ਦੇ ਵਿੱਚ ਜਿਹੜਾ ਭਾਰੀ ਨਿਰਾਸ਼ਤਾ ਪਾਈ ਗਈ ਹੈ। ਤੇ ਅੱਜ ਇਹ ਫੈਸਲਾ ਕੀਤਾ ਗਿਆ ਸਮੁੱਚੇ ਜਿਹੜਾ ਫਰੰਟ ਵੱਲੋਂ ਕਿ ਜਿਹੜੀ 12 ਸਤੰਬਰ ਦੀ ਸਬ ਕਮੇਟੀ ਨਾਲ ਮੀਟਿੰਗ ਰੱਖੀ ਹੈ, ਅਸੀਂ ਉਹ ਮੀਟਿੰਗ ਦਾ ਬਾਈਕਾਟ ਕਰਾਂਗੇ ਤੇ ਜਿੰਨਾ ਚਿਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਜਿਹੜੇ ਮਸਲੇ ਮੁੱਖ ਮੰਤਰੀ ਸਾਹਿਬ ਆਪ ਮੀਟਿੰਗ ਵਿੱਚ ਹਾਜ਼ਰ ਹੋ ਕੇ ਹੱਲ ਨਹੀਂ ਕਰਦੇ, ਓਨਾ ਚਿਰ ਇਹ ਸੰਘਰਸ਼ ਨੂੰ ਜਿਹੜਾ ਹੋਰ ਜਿਹੜਾ ਤੇਜ਼ ਕੀਤਾ ਜਾਊਗਾ ਤੇ ਆਉਣ ਵਾਲੇ ਬਜਟ ਸੈਸ਼ਨ ਦੇ ਦੌਰਾਨ ਆ ਜਿਹੜਾ ਉਹ ਬਜਟ ਸੈਸ਼ਨ ਦੇ ਦੌਰਾਨ ਜਿਹੜਾ ਇਹਨਾਂ ਦਾ ਘਿਰਾਓ ਕੀਤਾ ਜਾਊਗਾ ਚੰਡੀਗੜ੍ਹ ਦੇ ਵਿੱਚ ਮੁਜ਼ਾਹਰਾ ਕਰਕੇ। ਅੱਜ ਜਿਹੜੀ ਸਾਡੀ ਜਿਹੜੀ ਆਰ ਪਾਰ ਦੀ ਲੜਾਈ ਦਾ ਜਿਹੜਾ ਮੁੱਢ ਬੱਝਾ, ਅਸੀਂ ਸਮੂਹ ਮੁਲਾਜ਼ਮ ਤੇ ਪੈਨਸ਼ਨਰਾਂ ਨੂੰ ਤੇ ਜਿਹੜੇ ਕੱਚਾ ਐਡਹਾਕ ਮਾਣ ਭੱਤਾ ਵਰਕਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਹੁਣ ਚੁੱਪ ਬੈਠਣ ਦਾ ਸਮਾਂ ਨਹੀਂ, ਹੁਣ ਸਰਕਾਰ ਨਾਲ ਜਿਹੜੀ ਸਿੱਧੀ ਆਰ ਪਾਰ ਦੀ ਲੜਾਈ ਦਾ ਜਿਹੜਾ ਫੈਸਲਾ ਹੈ, ਇਸ ਕਰਕੇ ਅੱਜ ਅਸੀਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਸ ਜਿਹੜੇ ਭੰਡ ਮੁੱਖ ਮੰਤਰੀ ਦੇ ਜਿਹੜੇ ਅੱਜ ਪੁਤਲੇ ਜਿਹੜੇ ਫੂਕੇ ਆ, ਕਿਉਂਕਿ ਇਹਨਾਂ ਦੀ ਕਹਿਣੀ ਤੇ ਕਰਨੀ ਵਿੱਚ ਬੜਾ ਫਰਕ ਹੈ, ਕਹਿੰਦੇ ਕੁਝ ਹੈ, ਕਰਦੇ ਕੁਝ ਹੈ। ਇਸ ਕਰਕੇ ਸਮੂਹ ਜਿਹੜੇ ਫਰੰਟ ਦੇ ਵਿੱਚ ਭਾਰੀ ਨਿਰਾਸ਼ਤਾ ਪਾਈ ਗਈ।
ਇਸ ਦਾ ਕਾਰਨ ਜਿਹੜਾ ਮੁੱਖ ਤੌਰ ਤੇ ਹੈ ਕਿ ਮੁੱਖ ਮੰਤਰੀ ਨੇ ਸੱਤ ਮੀਟਿੰਗਾਂ ਦੇ ਕੇ ਸੱਤ ਕੈਂਸਲ ਕਰ ਦਿੱਤੀਆਂ ਹੈ। ਤੇ ਹੁਣ ਵੀ ਜਿਹੜੀ ਮੀਟਿੰਗ ਉਹਨੇ 22 ਤਰੀਕ ਨੂੰ ਦੇਣੀ ਸੀ, ਉਹ ਮੀਟਿੰਗ ਕੈਂਸਲ ਜਿਹੜੀ ਕਰਕੇ ਆਪਣੇ ਕਹਿਣੇ ਤੋਂ ਜਿਹੜਾ ਉਹ ਥਿੜਕ ਗਿਆ। ਤੇ ਉਹਨੇ ਸਾਨੂੰ ਹੁਣ 12 ਤਰੀਕ ਦੀ ਜਿਹੜੀ ਮੀਟਿੰਗ ਦਿੱਤੀ ਹੈ, 12 ਨੂੰ ਵੀ ਮੀਟਿੰਗ ਜਿਹੜੀ ਹੈ ਨਾ ਸਬ ਕਮੇਟੀ ਨਾਲ ਹੋਏਗੀ, ਮੁੱਖ ਮੰਤਰੀ ਨਾਲ ਨਹੀਂ ਹੋਏਗੀ।
ਸੋ ਅਸੀਂ ਵਰਚੁਅਲ ਮੀਟਿੰਗ ਕੱਲ੍ਹ ਕੀਤੀ ਹੈ, ਸਾਂਝੇ ਜਿਹੜਾ ਜੁਆਇੰਟ ਫਰੰਟ ਹੈਗਾ ਹੈ, ਤਾਂ ਉਹਦੇ ਵਿੱਚ ਫੈਸਲਾ ਹੋਇਆ ਹੈ ਕਿ ਅਸੀਂ 12 ਦੀ ਮੀਟਿੰਗ ਦੇ ਵਿੱਚ ਨਹੀਂ ਜਾਵਾਂਗੇ ਔਰ 3 ਤਰੀਕ ਨੂੰ ਜਿਹੜਾ ਮਾਰਚ ਕਰਾਂਗੇ, ਚੰਡੀਗੜ੍ਹ ਦੇ ਵਿੱਚ ਮਾਰਚ ਕਰਾਂਗੇ ਔਰ 8 ਸਤੰਬਰ ਨੂੰ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਉੱਥੇ ਰੈਲੀਆਂ ਕਰਕੇ ਇਹਨਾਂ ਦਾ ਪ੍ਰੋਟੈਸਟ ਕਰਾਂਗੇ। ਸਾਡੀਆਂ ਜਿਹੜੀਆਂ ਮੰਗਾਂ ਨੇ ਕਿ ਜੋ ਪੇ ਕਮਿਸ਼ਨ ਨੇ ਸਾਨੂੰ ਦਿੱਤਾ ਹੈ, ਉਹ ਸਾਨੂੰ ਅਜੇ ਤੱਕ ਨਹੀਂ ਦੇ ਰਹੇ। ਇਸ ਤੋਂ ਇਲਾਵਾ ਜਿਹੜਾ ਬਿਜਲੀ ਬੋਰਡ ਦੇ ਵਿੱਚ ਜਿਹੜੇ ਕਾਮੇ ਨੇ, ਉਹਨਾਂ ਦੀ ਉਦੋਂ ਵੀ ਮੰਦੀ ਹਾਲਤ ਆ, ਜਿਹੜੇ ਅਰਧ ਸਰਕਾਰੀ ਨੇ। ਉਹਨਾਂ ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਮੰਗਾਂ ਮੰਨੀਆਂ ਹੋਈਆਂ ਪੰਜਾਬ ਸਰਕਾਰ 'ਚ ਮਿਲਦੀਆਂ, ਉਹ ਸਾਨੂੰ ਨਹੀਂ ਦਿੱਤੀਆਂ ਜਾ ਰਹੀਆਂ। ਜਿਵੇਂ ਤੇ ਪੇ ਬੈਂਡ ਆ, 1/12/11 ਤੋਂ ਦਿੱਤਾ ਹੈ, ਸਾਡੇ ਮੁਲਾਜ਼ਮਾਂ ਨੂੰ ਵੀ ਦੇ ਦਿੱਤਾ, ਪਰੰਤੂ ਪੈਨਸ਼ਨਰਾਂ ਨੂੰ ਨਹੀਂ ਦਿੱਤਾ। 23 ਸਾਲਾ ਐਡਵਾਂਸ ਇੰਕਰੀਮੈਂਟ ਦੇਣੀ ਹੁੰਦੀ ਹੈ, ਉਹ ਜਿਹੜੇ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਦੇ ਦਿੱਤਾ, ਸਾਨੂੰ ਨਹੀਂ ਦਿੱਤਾ। ਪੰਜਾਬ ਸਰਕਾਰ ਦੇ ਮੁਲਾਜ਼ਮ ਵੀ ਲੈ ਗਏ ਆ ਤੇ ਬਿਜਲੀ ਬੋਰਡ ਦੇ ਜੇ ਮੁਲਾਜ਼ਮਾਂ ਨੂੰ ਦਿੱਤਾ ਹੈ, ਉਹਨਾਂ ਨੂੰ ਏਰੀਅਰ ਨਹੀਂ ਦਿੱਤਾ ਹੈਗਾ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਹੋਰ ਮਸਲੇ ਨੇ ਕਿ ਜਿਹੜਾ ਐਕਸੀਡੈਂਟ ਹੋ ਜਾਂਦਾ ਹੈ ਤੇ ਉਹਦੇ ਤੇ ਪੰਜਾਬ ਸਰਕਾਰ ਦਾ ਸਰਕੂਲਰ ਹੈ ਕਿ 5 ਲੱਖ ਰੁਪਈਆ ਦਿੱਤਾ ਜਾਏਗਾ, ਜਿਹੜਾ ਹੁਣ ਵੱਧ ਕੇ 10 ਲੱਖ ਹੋ ਗਿਆ। ਪਰੰਤੂ ਸਾਡਾ ਬਿਜਲੀ ਬੋਰਡ ਇਸ ਨੂੰ ਇਹ ਜਿਹੜਾ ਨਹੀਂ ਲਾਗੂ ਕਰ ਰਿਹਾ। ਉਹ ਕਹਿੰਦਾ ਵੀ ਜੇ ਬਿਜਲੀ ਨਾਲ ਮਰੇਗਾ ਜਿਹੜਾ, ਉਹਨੂੰ ਹੀ ਜਿਹੜਾ ਦਿੱਤਾ ਜਾਏਗਾ, ਹੋਰ ਕਿਸੇ ਨੂੰ ਨਹੀਂ ਦਿੱਤਾ ਜਾਏਗਾ। ਸਾਡੀ ਇਹ ਵੀ ਮੰਗ ਆ ਕਿ ਬੁਢਾਪਾ ਅਲਾਊਂਸ ਸਾਨੂੰ 5 ਸਾਲ ਬਾਅਦ ਦਿੰਦੇ ਆ, ਕਿ ਉਹ ਬੁਢਾਪਾ ਅਲਾਊਂਸ ਦੇਣ ਦੇ ਕਰਕੇ ਕਈ 5 ਸਾਲਾਂ ਤੋਂ ਪਹਿਲਾਂ ਹੀ ਮਰ ਜਾਂਦੇ ਆ। ਇਸ ਕਰਕੇ ਸਾਡੀ ਇਹ ਮੰਗ ਆ ਕਿ ਬੁਢਾਪਾ ਅਲਾਊਂਸ ਸਾਨੂੰ ਹਰ ਮਹੀਨੇ ਜਿਹੜਾ, ਹਰ ਸਾਲ ਜਿਹੜਾ ਉਹ ਦਿੱਤਾ ਜਾਵੇ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਪਾਵਰਕਾਮ ਪੈਨਸ਼ਨ ਯੂਨੀਅਨ ਵਾਲੇ ਇਹ ਸਾਂਝੇ ਫਰੰਟ ਦਾ ਵੀ ਹਿੱਸਾ ਔਰ 3 ਤਰੀਕ ਨੂੰ ਵੱਡੀ ਗਿਣਤੀ ਵਿੱਚ ਜਾਵਾਂਗੇ। ਬਰਨਾਲੇ ਵੀ ਵੱਡੀ ਗਿਣਤੀ 'ਚ ਗਏ ਆ ਔਰ 8 ਸਤੰਬਰ ਨੂੰ ਵੀ ਵੱਡੀ ਗਿਣਤੀ ਵਿੱਚ ਜਾਵਾਂਗੇ। 3 ਤਰੀਕ ਤੋਂ ਬਾਅਦ ਜੁਆਇੰਟ ਫੋਰਮ ਦੀ ਜਿਹੜੀ ਪੰਜਾਬ ਦੀ ਮੀਟਿੰਗ ਹੋਏਗੀ ਔਰ ਉਹਦੇ ਵਿੱਚ ਨੈਕਸਟ ਲਾਈਨ ਆਫ ਐਕਸ਼ਨ ਜਿਹੜੀ ਹੈ ਉਹ ਲਿਖੀ ਜਾਏਗੀ, ਅਸੀਂ ਕੀ ਕਰਨਾ।